ਕਰੇਟ ਖਾਲੀ ਕਰ ਦਿਓ।
ਹਾਂਜੀ ਵਾਹਿਗੁਰੂ ਜੀ, ਤੇ ਆਹ ਵੀਰਾਂ ਕੋਲੇ ਸਮਾਨ ਸੀਗਾ।
ਕਰੇਟ ਨਾ ਇੱਕ ਜਗ੍ਹਾ ਸਾਈਡ ਤੇ ਖਾਲੀ ਕਰੀ ਜਾਓ ਟਰਾਲੀ।
ਪਾਣੀ ਦਿਓ, ਪਾਣੀ ਦਿਓ।
ਤੇ ਅਸੀਂ ਇੱਕ ਟਰਾਲੀ 'ਚ ਕਰ ਰਹੇ ਹਾਂ ਕਿਉਂਕਿ ਹਨੇਰਾ ਹੋ ਗਿਆ, ਸਵੇਰੇ ਇਹਨੂੰ ਵਰਤਾਵਾਂਗੇ ਸੰਗਤ ਨੂੰ।
ਲਿਆਓ ਲਿਆਓ ਯਾਰ।
ਤੇ ਵੀਰੇ ਮਾੜਾ ਜਿਹਾ ਦੱਸਿਓ ਵੀ ਕੀ ਚਾਹੀਦਾ ਵਾ ਔਰ ਕਿਹੜੇ ਹਾਲਾਤ ਨੇ, ਕੀ ਕਰਨਾ ਚਾਹੀਦਾ ਜਿਹੜੀ ਸੰਗਤ ਦੂਰੋਂ ਨੇੜਿਓਂ ਸੁਣ ਰਹੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਇੱਥੇ ਨਾ ਲਗਭਗ ਸਾਰਿਆਂ ਨੂੰ ਮਤਲਬ ਵੀ ਚਲੋ ਦੁੱਖ ਵੀ ਆ ਤੇ ਪਰ ਸਾਰੀ ਸੰਗਤ ਬੜੀ ਇਕੱਠੀ ਹੋਣ ਡਈ ਆ, ਹਰ ਇੱਕ ਬੰਦਾ ਲਈ ਆਉਣ ਡਿਆ ਅੱਜ ਵੀ। ਪਰ ਕੋਸ਼ਿਸ਼ ਆ ਸਾਨੂੰ ਰਲ ਮਿਲ ਕੇ ਚੱਲਣ ਦੀ, ਰਲ ਮਿਲ ਕੇ ਤਾਂ ਚੱਲਿਆ ਜਾਣਾ ਆ। ਜਿਹੜੀ ਸੰਗਤ ਇੱਥੇ ਸਮਾਨ ਲੈ ਕੇ ਆਈ ਜਾਂਦੀ ਆ, ਪਰ ਕੁਛ ਜਾਣੇ ਤੁਸੀਂ ਪਿੱਛੇ ਜ਼ਰੂਰ Backup ਜ਼ਰੂਰ ਰੱਖੋ। ਅੱਜ ਤੋਂ 5 ਜਾਂ 7 ਦਿਨ ਬਾਅਦ ਇਹ ਲੋੜ ਪੈਣੀ ਆ। ਇਹ 5 ਦਿਨ ਦਾ 10 ਦਿਨ ਵਾਲਾ ਕੰਮ ਨਹੀਂਗਾ, ਇਹ ਕੋਈ ਬਹੁਤ ਲੰਮਾ ਕੰਮ ਚੱਲਣਾ ਹੈ। ਫਿਰ ਇੱਥੇ ਡੀਜ਼ਲਾਂ ਦੀ ਲੋੜ ਪੈਣੀ ਆ, ਵਾਹੀਆਂ ਦੀ, ਡੰਗਰਾਂ ਦੇ ਹਾਂ, ਜੇਕਰ ਤੁਸੀਂ ਕੋਈ ਸੇਵਾ ਕਰਨੀ ਹੈ ਤੇ ਸੇਵਾ ਸਿਰਫ ਕੀ ਆ, ਸੁੱਕੀ ਜਿਵੇਂ ਤੂੜੀ ਲੈ ਲਓ, ਚੌਖਰ ਲੈ ਲਓ, ਅਚਾਰ ਲੈ ਲਓ, ਇਹਨਾਂ ਚੀਜ਼ਾਂ ਨੂੰ ਪਹੁੰਚਾਉਣ ਦੀ ਲੋੜ ਆ।
ਡੰਗਰਾਂ ਦੇ ਅਚਾਰ ਦੀ ਲੋੜ, ਅਚਾਰ ਦੀ ਲੋੜ, ਅਚਾਰ ਇਹ ਜ਼ਰੂਰਤ ਆ।
ਖਾਣਾ ਪੀਣਾ ਲੋਕਾਂ ਘਰੇ 6-6 ਦਿਨ ਨਹੀਂ ਮੁੱਕਣਾ ਇੱਥੇ, ਜਿੰਨਾ ਇੱਥੇ ਪਹੁੰਚਾਤਾ ਆ।
ਜਿਆਦੀ ਲੋੜ ਅਚਾਰ ਦੀ, ਹੁਣ
ਤੇ
ਹੁਣ ਵੀ ਇੱਥੇ
ਅਚਾਰ ਨੂੰ ਲੋਕ।
ਬਾਈ ਜੀ ਤੁਹਾਨੂੰ ਕਿੰਨੇ ਦਿਨ ਹੋ ਗਏ ਇੱਥੇ ਸੇਵਾ ਕਰਦਿਆਂ ਨੂੰ?
ਨਾ ਸਾਨੂੰ ਵੀਰ ਜੀ ਇਹ ਖਾਲਸਾ ਹੀ ਖਾਲਸਾ ਏਡ ਦੀ ਟੀਮ ਵੱਲੋਂ ਆ ਤੇ ਵੱਖ-ਵੱਖ ਤਰੀਕੇ ਨਾਲ ਵੀਰਾਂ ਦੀਆਂ ਸੇਵਾ ਲੱਗਣ ਡੀਆਂ ਨੇ ਵੀ ਜਿਹੜੇ ਵੀਰ ਅੱਜ ਕਰ ਗਏ ਨੇ ਉਹਨਾਂ ਨੂੰ ਸ਼ਾਇਦ ਕੱਲ ਕਿਤੇ ਹੋਰ ਭੇਜ ਦੇਣਗੇ ਜਾਂ ਉਹ ਹੋਰ ਰਸਤੇ 'ਚ ਆ
ਜੀ।
ਇਹ ਭਾਜੀ ਮੇਨ ਡਰਾਈਵਰ ਆ ਕਿਸ਼ਤੀ ਦਾ, ਬੋਟ ਦਾ ਨਾ ਮੇਨ ਡਰਾਈਵਰ ਆ ਭਾਜੀ ਨੇ ਬਹੁਤ ਅੱਜ ਜ਼ੋਰ ਮਾਰਿਆ।
ਜਾਣਗੇ ਫੇਰ, ਠੀਕ ਆ। ਉਹ ਇਹ ਬੜੀ ਖਾਲਸਾ ਏਡ ਨੇ ਬੜਾ ਸਾਥ ਦਿੱਤਾ ਜੇ ਸਾਡੇ ਇੱਧਰ ਪੰਜਾਬ ਦਾ। ਤੇ ਤੁਸੀਂ ਸਾਰੇ ਜਿੰਨੇ ਵੀ ਜਾਣੇ ਹੈਗੇ ਆ, ਪੰਜਾਬ ਨੇ, ਪੰਜਾਬੀਅਤ ਨੇ ਬੜਾ ਹੀ ਸਾਥ ਦਿੱਤਾ। ਪੰਜਾਬ ਨਾਲ ਪੰਜਾਬ ਖੜਿਆ ਆ, ਬਾਹਰੋਂ ਕੋਈ ਨਹੀਂ ਆਇਆ। ਬਸ ਬੇਨਤੀ ਆ ਵੀ ਆਪਾਂ ਸਾਰੇ ਰਲ ਮਿਲ ਕੇ ਤਰੀਕੇ ਨਾਲ ਚੱਲੀਏ, ਤਰੀਕੇ ਨਾਲ ਚੱਲਾਂਗੇ ਤੇ ਸਹੀ ਆ।
ਤਰੀਕੇ ਨਾਲ ਚੱਲੀਏ। ਬਿਲਕੁਲ। ਵੀਰ ਹੋਣਾ ਦਾ ਯੂਪੀ ਹੋਣੀ ਤੋਂ ਵੀ ਗੁਰੂ ਨਾਨਕ ਨਾਮ ਲੇਵਾ ਸੰਗਤ ਦੇ ਵਲੰਟੀਅਰ ਆਏ ਨੇ। ਵੀਰੇ ਕੀ ਕਹੋਗੇ ਵੀ ਆ ਜਿਹੜੇ ਹਿਸਾਬ ਨਾਲ ਬਾਈ ਹੋਣਾ ਨੇ ਦੱਸਿਆ ਵੀ ਅੱਜ ਅਚਾਰ ਦੀ ਲੋੜ ਆ, ਵੀ ਥੋੜਾ ਵੇਟ ਕਰ ਲਈਏ, ਸੰਗਤ ਨੂੰ ਕੀ ਅਪੀਲ ਕਰੋਗੇ?
ਵੀਰ ਜੀ, ਏਦਾਂ ਨਾ ਇਹਨੇ ਲੰਬਾ ਕੰਮ ਚੱਲਣਾ ਇੱਥੇ।
ਹੂੰ
ਇਹ ਪਾਣੀ ਮੈਨੂੰ ਨਹੀਂ ਲੱਗਦਾ ਜੀ 15-20 ਦਿਨ ਤੱਕ ਇਹ ਪਾਣੀ ਉਤਰੇ। ਹੌਲੀ ਹੌਲੀ ਕਿਸੇ ਨੇ ਅੱਧਾ ਫੁੱਟ, ਅੱਧਾ ਅੱਧਾ ਫੁੱਟ ਕਰਕੇ ਪ੍ਰਤੀ ਦਿਨ ਇਹ ਥੱਲੇ ਉਤਰੂਗਾ।
ਹੂੰ
ਪਰ ਇਹ ਹੁਣ ਜਿੱਦਾਂ ਜਾਨਵਰ, ਜਿੱਦਾਂ ਪਸ਼ੂ ਐ, ਉਹਨਾਂ ਵਾਸਤੇ ਸੁੱਕੀ ਤੂੜੀ ਜਾਂ ਅਚਾਰ, ਜਿਹਨੂੰ ਸਾਈਲੇਜ ਕਹਿੰਦੇ ਆ ਆਪਾਂ, ਉਹਦੀ ਜ਼ਰੂਰਤ ਹੈ।
ਹੂੰ
ਉਹ ਵੀ ਜੋ ਕਿਸਾਨ ਭਰਾ, ਜੋ ਵੀ ਸੇਵਾਦਾਰ ਲੈ ਕੇ ਆਉਣ, ਉਹ ਖੁਦ ਜਿੱਥੇ ਮੱਝਾਂ ਗਾਵਾਂ ਐ ਉਹਨਾਂ ਨੂੰ ਦੇਖ ਕੇ ਫਿਰ ਉਹਨਾਂ ਨੂੰ ਦਿੱਤਾ ਜਾਵੇ। ਮੈਂ ਇਹ ਕਹਿੰਦਾ ਵੀ ਇਸ ਕਰਕੇ ਰੋਡ ਤੇ ਆ ਕੇ ਲਾਉਣ ਦੀ ਕੋਈ ਲੋੜ ਨਹੀਂ। ਇਹ ਨਾ ਹੋਵੇ ਵੀ ਤੁਹਾਡਾ ਚੋਕਰ ਲਿਆ ਹੋਇਆ ਕੋਈ ਉਹ ਬਾਅਦ ਚ ਵੇਚ ਕੇ ਕੁਝ ਖਾ ਪੀ ਲਵੇ, ਉਹਦੇ ਕੋਲ ਮੱਝੇ ਨਾ ਹੋਵੇ।
ਹੂੰ
ਇਹ ਤਰੀਕੇ ਅੱਜ ਜਿੱਥੇ ਤੁਸੀਂ ਗਰਾਊਂਡ ਜ਼ੀਰੋ ਤੇ ਜਾ ਕੇ ਜਿੱਥੇ ਜ਼ਰੂਰਤ ਹੈ ਉੱਥੇ ਜਾ ਕੇ ਉਹਨੂੰ ਸੇਵਾ ਨੂੰ ਕੀਤਾ ਜਾਵੇ।
ਬਿਲਕੁਲ ਵਾਹਿਗੁਰੂ ਜੀ, 4-5 ਦਿਨ ਹੋ ਗਏ ਸਾਨੂੰ ਖੁਦ ਇੱਥੇ ਆ ਕੇ ਸੇਵਾਵਾਂ ਕਰ ਰਿਆਂ ਨੂੰ। ਕੱਲ ਆਪਣਾ ਰਮਦਾਸ ਸਾਈਡ ਸੀਗੇ, ਅੱਜ ਇੱਧਰ ਆ ਤੇ ਕੱਲ ਨੂੰ ਕਿਸੇ ਹੋਰ ਪਾਸੇ ਜਾਵਾਂਗੇ। ਪਸ਼ੂਆਂ ਦੇ ਚੋਕਰ ਦੀ ਜ਼ਰੂਰਤ ਆ। ਸਥਾਨਕ ਨਿਵਾਸੀ ਵੀਰ ਵੀ ਸਾਡੇ ਨਾਲ ਨੇ। ਵੀਰੇ ਕਿਵੇਂ ਦਾ ਲੱਗਦਾ ਵਾ?
ਦੇਖੋ ਵੀਰ ਜੀ, ਇਹ ਜਿਹੜੀ ਜੰਗ ਆ ਇਹ ਲੰਮੀ ਚੱਲਣੀ ਜੇ, ਇਹ ਨਹੀਂ ਵੀ ਪਾਣੀ ਤੱਕ ਤੇ ਜਾਂ ਇਹ ਲੰਗਰ ਤੱਕ ਸੀਮਿਤ ਨਹੀਂ ਜੇ।
ਹੂੰ
ਜੋ ਮੇਨ ਜ਼ਰੂਰਤਾਂ ਇਸ ਟਾਈਮ ਤੂੜੀ ਆ, ਚੋਕਰ ਆ, ਸਾਇਲੇਜ ਆ, ਉਸ ਤੋਂ ਬਾਅਦ ਲੋੜ ਪੈਣੀ ਡੀਜ਼ਲਾਂ ਦੀ ਜਾਂ ਦੂਜੀ ਤੀਜੀ, ਇਹ ਲੜਾਈ ਚੱਲਣੀ ਹੈ ਜੇ ਲੰਬੀ।
ਜੀ ਬਿਲਕੁਲ। ਹੁਣ ਅਸੀਂ ਵੀਰਾਂ ਨੂੰ ਇਹੀ ਬੇਨਤੀ ਕਰਦੇ ਆਂ ਵੀ ਰਾਸ਼ਨ ਬਹੁਤ ਪਹੁੰਚ ਚੁੱਕਿਆ, ਜਿਹੜੇ ਲੈ ਕੇ ਆਉਣੇ ਚਾਹੀਦੇ ਆ। ਪਸ਼ੂਆਂ ਵਾਸਤੇ ਚਾਰਾ, ਚੋਕਰ ਵਗੈਰਾ, ਜਿਹੜਾ ਸੁੱਕਾ ਚਾਰਾ ਵਾ, ਉਹ ਲੈ ਕੇ ਆਵੋ।
ਬੋਤਲ ਦੇ ਦਿਓ ਯਾਰ।
ਤੇ ਹੁਣ ਰਾਸ਼ਨ ਲਈਓ ਥੋੜਾ ਜਿਹਾ ਤੁਸੀਂ ਰੁਕੋ, ਜਿਵੇਂ ਵੀ ਕਾਲ ਆਊਗੀ ਉਵੇਂ ਤੁਹਾਨੂੰ ਫਿਰ ਦੱਸਾਂਗੇ, ਅਗਲੀ ਜਾਣਕਾਰੀ ਦੇਵਾਂਗੇ। ਹਜੇ Backup ਰੱਖੋ ਥੋੜਾ, ਕਿਉਂਕਿ ਫਿਰ ਗੱਲ ਮੈਨੂੰ ਬਾਈ ਦੀ ਬੜੀ ਵਧੀਆ ਲੱਗੀ ਆ, ਕਿਉਂਕਿ ਵੀਰ ਕਹਿੰਦਾ ਵੀ ਹੁਣ ਤੁਸੀਂ ਸਾਰਿਆਂ ਨੇ ਸੇਵਾ ਕਰਤੀ, ਤਾਂ ਜਦੋਂ ਜ਼ਰੂਰਤ ਹੋਣੀ, ਜਦੋਂ ਪਾਣੀ ਰੁਕਣਾ ਵਾ, ਪਾਣੀ ਘਟਣਾ ਵਾ, ਫਿਰ ਤੁਸੀਂ ਕਹਿਣਾ ਵੀ ਅਸੀਂ ਕਰਤੀ। ਹੁਣ ਰੋਕ ਕੇ ਰੱਖੋ, ਥੋੜਾ ਜਿਹਾ Backup ਰੱਖੋ ਆਪਣੇ ਕੋਲੇ।
ਇੱਕ ਨਾ ਬੇਨਤੀ ਹੋ ਰਿਹਾ ਵੀ ਇਹ ਏਰੀਆ 'ਚ ਲਾਈਟ ਦਾ ਬਿਲਕੁਲ ਪ੍ਰਬੰਧ ਖਤਮ ਆ।
ਹਾਂ, ਮੋਮਬੱਤੀਆਂ ਦੀ ਚਾਹੀਦੀ ਆ।
ਨਾ ਤਾਂ ਅੱਜ ਆਈ ਜੇ ਨਾ ਕੱਲ ਆਈ, ਹੋ ਸਕਦਾ ਇਹਨੂੰ 10 ਦਿਨ ਲੱਗ ਜਾਣ, 15 ਦਿਨ ਲੱਗ ਜਾਣ।
ਪਾਣੀ ਰੁਕੇ ਤੋਂ ਹੀ ਲਾਈਟ ਤਾਂ ਆਊਗੀ।
ਜੇਕਰ ਕੋਈ ਮੇਰਾ ਵੀਰ ਹੋਰ ਕੋਈ ਸੇਵਾ ਕਰਨੀ ਚਾਹੁੰਦਾ, ਸਾਡੇ ਖਾਲਸਾ ਏਡ ਵਾਲੇ ਸਿਰਫ ਇਹੋ ਬੇਨਤੀ ਕਰਨ ਡੇ ਆ, ਕੋਈ ਵੀਰ ਜਨਰੇਟਰ, ਟਰਾਲੀ, ਟਰੈਕਟਰ ਦੇ ਮਗਰ ਟਰਾਲੀ ਪਾਈ ਹੋਵੇ, ਵਿੱਚ ਜਨਰੇਟਰ ਰੱਖਿਆ ਹੋਵੇ, ਕੇਬਲ ਹੋਵੇ, ਘਰ ਘਰ ਜਾ ਕੇ ਉਹਨਾਂ ਦੀਆਂ ਟੈਂਕੀਆਂ ਭਰ ਦਿਓ, ਤੁਹਾਨੂੰ ਪਾਣੀ ਦੇਣ ਦੀ ਲੋੜ ਨਹੀਂ।
ਹੂੰ
ਠੀਕ ਆ? ਇਸ ਕਰਕੇ ਬਿਲਕੁਲ ਬੰਦ ਨੇ। ਮੋਮਬੱਤੀਆਂ ਕਿੰਨਾ ਕੁ ਚਿਰ ਬਾਲਣਗੇ, ਦੀਵੇ ਕਿੰਨਾ ਕੁ ਚਿਰ ਬਾਲਣਗੇ?
ਹੂੰ
ਇਸ ਕਰਕੇ ਜੇਕਰ ਤੁਸੀਂ ਕਰ ਸਕਦੇ ਆ, ਇਹ ਸੇਵਾ ਕਰ ਲਓ, ਇਹ ਵਿਲੱਖਣ ਸੇਵਾ ਵੀ ਹਰ ਇੱਕ ਦੇ ਘਰੇ ਜਾਓ ਉਹਨਾਂ ਦੀਆਂ ਮੋਟਰ
ਲੱਖਣ ਸੇਵਾ, ਬਿਲਕੁਲ। ਨਹੀਂ, ਹੁਣ ਇੰਨੇ ਪਾਣੀ ਖੜੇ ਚ ਮੋਟਰਾਂ ਚੱਲ ਪੈਣਗੀਆਂ?
ਇਹ ਨਾ ਉਹ ਜਿਹੜੀਆਂ ਹੈਗੀਆਂ ਸਮਰਸੀਬਲ ਹੈ ਹੀ ਪਾਣੀ 'ਚ, ਸਮਰਸੀਬਲ ਜਿਹੜੀਆਂ
ਨਹੀਂ, ਭਰ ਗਿਆ ਨਾ ਬੋਰਾਂ ਚ ਪਾਣੀ।
ਵੇਖੋ, ਜੇ ਟੈਂਕੀਆਂ 'ਚ ਪਾਣੀ ਹੋਊਗਾ ਨਾ ਤਾਂ ਕਮ ਸੇ ਕਮ ਬਿਮਾਰੀਆਂ ਤੋਂ ਬਚਣਗੇ, ਆਉਣਾ ਫਿਲਟਰ ਨਹੀਂ।
ਠੀਕ ਆ ਜੀ।
ਚਲੋ ਫਿਰ ਵੀ ਜਿਸ ਤਰ੍ਹਾਂ ਵੀ ਤੁਹਾਨੂੰ ਸਹੀ ਲੱਗੇ।
ਸੋ ਬਹੁਤ ਬਹੁਤ ਧੰਨਵਾਦ। ਸੋ ਇਹ ਸੁਨੇਹੇ ਨੂੰ, ਇਸ ਮੈਸੇਜ ਨੂੰ ਸਾਰੇ ਲੋਕਾਂ ਤੱਕ ਵੱਧ ਤੋਂ ਵੱਧ ਸ਼ੇਅਰ ਕਰਕੇ ਕੱਲੇ ਕੱਲੇ ਪੰਜਾਬੀ ਤੱਕ ਜਾਂ ਜਿਹੜੇ ਵੀਰ ਬਾਹਰ ਬੈਠੇ ਸੇਵਾਵਾਂ ਕਰਦੇ ਆ ਉਹਨਾਂ ਤੱਕ ਪਹੁੰਚਦਾ ਕਰੋ, ਕਿਉਂਕਿ ਵੋਟਾਂ ਦੀ ਵੀ ਸਾਨੂੰ ਬਹੁਤ ਜ਼ਰੂਰਤ ਆ। ਵੋਟਾਂ ਬਿਨਾਂ ਅੱਗੇ ਪਿੰਡਾਂ ਦੇ ਵਿੱਚ, ਢਾਣੀਆਂ ਦੇ ਵਿੱਚ ਨਹੀਂ ਪਹੁੰਚਿਆ ਜਾ ਰਿਹਾ, ਕਿਉਂਕਿ ਦੇਖੋ ਅਸੀਂ 15 ਕਿਲੋਮੀਟਰ ਅਜਨਾਲੇ ਤੋਂ ਆਏ ਆ ਤੇ ਉਸ ਤੋਂ ਬਾਅਦ ਹੁਣ ਇਦੂਗਾ ਵੋਟਾਂ ਤੇ ਜਾ ਹੋਣਾ, ਤੇ ਵੋਟਾਂ ਇੱਕ ਦੋ ਖਾਲਸਾ ਏਡ ਵਾਲੀਆਂ ਵੋਟਾਂ ਚੱਲਦੀਆਂ, ਹੋਰ ਕੋਈ ਵੋਟ ਇੱਥੇ ਹੈ ਨਹੀਂ। ਜੇ ਕੋਈ ਵੀਰ ਵੋਟ ਦੀ ਸੇਵਾ ਕਰਨੀ ਚਾਹਵੇ ਤਾਂ ਵੋਟਾਂ ਦੀਆਂ ਸੇਵਾ ਜ਼ਰੂਰ ਲੈ ਕੇ ਆਵੋ, ਜੇ ਤੁਸੀਂ ਘਰ ਘਰ ਤੱਕ ਰਾਸ਼ਨ ਪਹੁੰਚਾਉਣਾ ਚਾਹੁੰਦੇ ਆ।
ਬਾਬਾ ਜੀ, ਉੱਥੇ ਜਾ ਕੇ ਅਸੀਂ 10 ਦਿਨ ਇੱਥੇ ਸੇਵਾ ਨਿਭਾਵਾਂਗੇ।
ਧੰਨਵਾਦ ਸਾਰੇ ਵੀਰਾਂ ਦਾ, ਸਾਰੇ ਸੇਵਾਦਾਰ ਵੀਰ ਆ ਜਿਹੜੇ ਸਾਰੇ ਸੇਵਾਵਾਂ ਕਰ ਰਹੇ ਨੇ।